ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਬੇਹੱਦ ਵੱਡੀ ਖਬਰ ਜਿਹੜੀ ਆ ਉਹ ਮੋਗਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਸੀਸੀ ਜਿਹੜੀ ਇੱਕ ਸੋਸ਼ਲ ਮੀਡੀਆ ਦੇ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਉੱਥੋਂ ਦੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਾਫ਼ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਨਿਹੰਗ ਸਿੰਘ ਨੇ ਉਹ ਜਿਹੜੇ ਨੇ police ਦੇ ਵਾਲਿਆਂ ਦੇ ਨਾਲ ਹੱਥੋਂ ਪਾਈ ਕਰਦੇ ਦਿਖਾਈ ਦੇ ਰਹੇ ਨੇ। ਤਾਂ ਜ਼ਬਰਦਸਤ ਹੰਗਾਮਾ ਜਿਹੜਾ ਸੜਕ ਦੇ ਉੱਤੇ ਹੁੰਦਾ ਆ। ਤਾਂ ਦੱਸ ਦਈਏ ਕਿ ਹੁੰਦਾ ਕੀ ਹੈ ਕਿ ਨਿਹੰਗ ਸਿੰਘਾਂ ਵੱਲੋਂ ਕਿਸੇ ਹੋਟਲ ਦੇ ਮਾਲਕ ਦੇ ਨਾਲ ਕੋਈ ਕਹਾ ਸੁਣੀ ਹੋ ਜਾਂਦੀ ਹੈ ਤਾਂ ਗੱਲ ਇੰਨੀ ਵੱਧ ਜਾਂਦੀ ਹੈ ਕਿ ਝਗੜੇ ਤੱਕ ਪਹੁੰਚ ਜਾਂਦੀ ਹੈ। ਤਾਂ ਹੋਟਲ ਮਾਲਕ ਵੱਲੋਂ ਜਿਹੜਾ ਆ police ਨੂੰ ਫੋਨ ਕੀਤਾ ਜਾਂਦਾ ਤੇ ਜਦੋਂ police ਆਉਂਦੀ ਆ ਤਾਂ ਨਿਹੰਗ ਸਿੰਘ ਤਾਂ ਹਵਾ ਦੇ ਵਿੱਚ ਜਿਹੜੀਆਂ ਤਲਵਾਰਾਂ ਲਹਿਰਾਉਂਦੇ ਨੇ, ਤਾਂ ਉਸ ਤੋਂ ਬਾਅਦ ਜਿਹੜਾ ਮਾਹੌਲ ਗਰਮ ਹੋ ਜਾਂਦਾ। ਤਾਂ ਇਸ ਮਾਮਲੇ ਦੇ ਵਿੱਚ 3 ਨਿਹੰਗ ਸਿੰਘਾਂ ਨੂੰ ਜਿਹੜਾ ਆ police ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ police ਵੱਲੋਂ ਹੋਰ ਵੀ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਆ ਇੱਕ ਮਦਈ ਨੇ ਇਹਦੇ ਵਿੱਚ ਬਿਆਨ ਲਿਖਾਇਆ ਵੀ ਉਹਦੇ ਡੱਬ ਵਿੱਚੋਂ ਜਿਹੜਾ ਪਿਸਤੌਲ ਇਹਨਾਂ ਨੇ ਕੱਢਿਆ ਤੇ ਨਿਹੰਗ ਸਿੰਘ ਉੱਥੇ ਆ ਕੇ ਜਬਰੀ ਵਸੂਲੀ ਲਈ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਸੀਗੇ ਤੇ ਉਹਦੇ ਵਿੱਚ ਇਹ ਕਾਰਵਾਈ ਕਰਦਿਆਂ police ਨੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਕੋਲੋਂ ਇੱਕ ਜਿਹੜਾ ਉਹਦਾ 45 ਬੋਰ ਪਿਸਟਲ ਖੋਇਆ ਸੀਗਾ, ਉਹ ਰਿਕਵਰ ਕੀਤਾ ਗਿਆ ਤੇ ਜਿਹੜੇ ਹੋਰ ਵੀ ਇਹਨਾਂ ਤੋਂ ਜਿਹੜੇ ਪੁੱਛਗਿੱਛ ਕਰਕੇ ਅਸੀਂ ਜਿਹੜੀ ਆ ਇਹਦੇ ਬਾਰੇ ਤਫਤੀਸ਼ ਕਰ ਰਹੇ ਹਾਂ, ਜਾਂ ਜਿਹੜੇ ਹੋਰ ਵੀ ਕਿਸੇ ਤੋਂ ਇਹਨਾਂ ਨੇ ਪੈਸੇ ਲਏ ਆ ਜਾਂ ਮੰਗ ਕੀਤੀ ਆ, ਉਹਨਾਂ ਨੂੰ ਵੀ ਅੱਗੇ ਇਹਦੇ ਵਿੱਚ ਸ਼ਾਮਲ ਕੀਤਾ ਜਾਏ। ਜਿਹੜੇ ਆ ਇਹ ਕਹਿੰਦਾ ਇਹ ਚੀਜ਼ਾਂ ਤੇ ਜਿਹੜੀ ਇਹ ਨਿਹੰਗ ਸਿੰਘ ਆ, ਇਹ ਆਪਣੇ ਆਪ ਨੂੰ ਦੱਸ ਕੇ ਵੀ ਅਸੀਂ ਬੜਾ ਠੀਕ ਕਰ ਰਹੇ ਹਾਂ ਇਹ, ਪਰ ਉਹਨਾਂ ਤੋਂ ਜਿਹੜੀ ਪੈਸਿਆਂ ਦੀ ਮੰਗ ਕਰਨੀ ਜਾਂ ਵੀ ਇੱਥੇ ਵੀ ਕੋਈ ਕੁੜੀਆਂ ਆਉਂਦੀਆਂ, ਮੁੰਡੇ ਆਉਂਦੇ ਆ, ਤੇ ਉਹਦੇ ਸੰਬੰਧ 'ਚ ਇਹ ਉੱਥੇ ਲੜਾਈ ਝਗੜਾ ਹੋਇਆ। ਪਰ ਜਦੋਂ ਬਾਅਦ 'ਚ ਚੈੱਕ ਕੀਤਾ, ਉੱਥੇ ਕੋਈ ਕੋਈ ਮਿਲਿਆ ਨਹੀਂਗਾ, ਪਰ ਫਿਰ ਵੀ ਨਿਗਰਾਨੀ ਜਾਰੀ ਹੈ ਇਹਨਾਂ ਦਾ ਹੋਟਲਾਂ ਤੇ ਵੀ। ਜੇ ਕੋਈ ਇਹ ਵੀ ਕੋਈ ਗਲਤ ਕੰਮ ਕਰਨਗੇ ਤਾਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ। ਨਹੀਂ, ਕੋਈ ਕਿਸੇ ਦੇ ਸਾਡੇ ਵੇਲ ਨਹੀਂ ਹੈਗੀ, ਉਹ ਤੋਂ ਫੜ ਕੇ ਲੈ ਗਏ ਸੀਗੇ, ਉਹਦੇ ਕੋਈ ਗੱਲ ਨਹੀਂ, ਉਹਦੇ 'ਚ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਲੈ ਕੇ ਅਗਲੀ ਕਾਰਵਾਈ ਕੀਤੀ ਜਾਊ। ਹਾਂ, ਮੁਕੱਦਮਾ ਇਹਦੇ ਵਿੱਚ ਦਰਜ ਕੀਤਾ ਗਿਆ ਤੇ ਅਗਲੀ ਕਾਰਵਾਈ ਇਹਦੇ ਵਿੱਚ ਕਰ ਰਹੇ ਹਾਂ ਅਸੀਂ।
ਕਿੰਨੇ ਜਾਣਿਆਂ ਤੇ ਮੁਕੱਦਮਾ ਦਰਜ ਕੀਤਾ?
ਤਿੰਨ ਜਣਿਆਂ ਤੇ ਮੁਕੱਦਮਾ ਦਰਜ ਕੀਤਾ ਗਿਆ, ਜਗਰਾਜ ਸਿੰਘ, ਸ਼ੇਰ ਸਿੰਘ ਤੇ ਕੁਲਵਿੰਦਰ ਸਿੰਘ ਦੇ ਖਿਲਾਫ।
ਇਹਨਾਂ ਕੋਲੇ ਤੇਜ਼ਧਾਰ ਹਥਿਆਰ ਵੀ ਸੀ ਕੋਈ?
ਕੁਝ ਉਹ ਵੀ ਹੈਗੇ ਆ, ਉਹ ਵੀ ਕਬਜ਼ੇ ਚ ਲਏ ਆ। ਉਹ ਮਦਈ ਦਾ ਸੀਗਾ ਜਿਹੜਾ ਉਹਦੇ ਡੱਬ ਦੇ ਵਿੱਚ ਉਹ ਤੋਂ ਖੋਹ ਲਿਆ ਸੀਗਾ ਇਹਨਾਂ ਨੇ, ਜਗਰਾਜ ਸਿੰਘ ਨੇ, ਉਹ ਜਗਰਾਜ ਸਿੰਘ ਤੋਂ ਸਭ ਬਰਾਮਦ ਹੋ ਗਿਆ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab News channel ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.